ਜ਼ਿਲ੍ਹਾ ਫਤਿਹਗੜ ਸਾਹਿਬ ਦੇ ਪਿੰਡ ਬੋਰਡ ਦੇ ਜੰਮਪਲ ਤੇ ਨਿਊਜ਼ੀਲੈਂਡ ਨਿਵਾਸੀ 55 ਸਾਲਾ ਮਲਕੀਰਤ ਸਿੰਘ ਵੱਲੋਂ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਉਂਟ ਐਵਰੇਸ ਨੂੰ ਸਰ ਕੀਤਾ ਗਿਆ ਕੇਸਰੀ ਨਿਸ਼ਾਨ ਚਲਾਉਣ ਵਾਲੇ ਪਹਿਲੇ ਗੁਰਸਿੱਖ ਮਲਕੀਰਤ ਸਿੰਘ ਵੱਲੋਂ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੇ ਮਤਵ ਨਾਲ ਮਾਉਂਟ ਐਵਰੇਸ ਦੇ ਚੜ੍ਹਾਈ ਕਰਨ ਦੇ ਮੌਕੇ ਇਸਤੇਮਾਲ ਕੀਤੀ ਗਈ ਆਪਣੀ 10000 ਡਾਲਰ ਕੀਮਤ ਵਾਲੀ ਕਿੱਟ ਸ੍ਰੀ ਗੁਰੂਗ੍ਰੰਥ ਸਾਹਿਬ ਯੂਨੀਵਰਸਿਟੀ ਵਿੱਚ ਦਾਨ ਕੀਤੀ ਰਸਤੇ ਰਸਤੇ ਬਹੁਤ ਕਾਰੀਆਂ ਸਖੀਪਾ ਜਿਹੜੀਆਂ ਉਹ ਸਰਕਾਰ ਤੇ ਆਈ ਪਰ ਮੈਨੂੰ ਖੁਸ਼ੀ ਆ ਸਰਦਾਰ ਮਲਕੀਤ ਸਿੰਘ ਜੀ ਸਾਫਤ ਸੂਰ ਤੇ ਅਮਰ ਭਾਰੀ ਆ ਜਿਨ੍ਹਾਂ ਨੇ ਸੇਤ ਬਈ ਮਹਨੇ ਦੱਸਿਆ ਥੋੜੀ ਜਿਹੀ ਢਿੱਲੀ ਵੀ ਸੀ ਪਰ ਡਾਕਟਰ ਨੇ ਕਿਹਾ ਤੁਸੀਂ ਹਟਣਾ ਤਾਂ ਹੈ ਨਹੀਂ ਤੇ ਇਹਨਾਂ ਨੇ ਜਾ ਕੇ ਖਾਲਸਾ ਹੀ ਸਾਡੀ ਜਿਹੜੀ ਵਿਰਾਸਤ ਆ ਨਿਸ਼ਾਨ ਸਾਹਿਬ ਕੇਸਰੀ ਉਹ ਮਾਉਂਟ ਕਾਬਰ ਐਵਰੇਸ ਤੇ ਉੱਤੇ ਜਾ ਕੇ ਉਹ ਮਿਸ਼ਾਨ ਸਾਹਿਬ ਚਲਾਇਆ ਤੇ ਕਿਉਂਕਿ ਫਤੇਗੜ ਸਾਹਿਬ ਦੇ ਨਾਲ ਸੰਬੰਧ ਰੱਖਦੇ ਆ ਮੈਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿਨਾ ਤੇ ਇਹਨਾਂ ਦੇ ਸਾਹਸ ਦੀ ਵੀ ਮੈਂ ਜਿਹੜੀ ਆ ਉਹਦਾ ਵੀ ਕਦਰਦਾਨ ਆ ਕਿਉਂਕਿ ਅੱਜ ਦਾ ਜਿਹੜਾ ਯੁੱਗ ਆ ਇਹ ਪਦਾਰਥਵਾਦੀ ਯੁੱਗ ਹੋ ਚੁੱਕਾ ਪਰ ਇਹਨਾਂ ਨੇ ਨਿਸ਼ਕਾਮ ਹੋ ਕੇ ਉਹ ਜਿੱਥੇ ਮਾਉਂਟ ਐਵਰੇਸਟ ਸਰ ਕੀਤੀ। ਉੱਥੇ ਨਾਲ ਦੀ ਨਾਲ ਇੱਕ ਕਿਉਂਕਿ ਜਿਹਨੇ ਜਾਣਾ ਹੁੰਦਾ ਠੰਡ ਬਹੁਤ ਹੁੰਦੀ ਆ। ਉਹ ਜਿਹੜੀ ਵਰਤੀ ਆ ਦੋਨੇ ਫਾਰਮ ਰੂਪ ਦੇ ਵਿੱਚ ਜਿਹਦੇ ਵਿੱਚ ਸਾਰੀਆਂ ਸਪੈਸ਼ੀਜ਼ ਹੁੰਦੀਆਂ। ਉਹ ਇਸ ਗੁਰੂ ਗ੍ਰੰਥ ਸਾਹਿਬ ਜੁਨੇ ਯੂਨੀਵਰਸਿਟੀ ਨੂੰ ਡੋਨੇਟ ਵੀ ਕੀਤੀ ਆ। ਜਿਹਦਾ ਮੈਂ ਸਮਝਦਾ ਫਾਈਨੈਂਸ਼ੀਅਲੀ ਭਾਵੇਂ ਦੇਣਾਂ ਨੂੰ ਦਿੱਤਾ ਜਾ ਸਕਦਾ 10000 ਡਾਲਰ ਦੀ ਯੂਨੀਫਾਰਮ ਆਉਂਦੀ ਆ। ਉਹ ਪ੍ਰੇਰਣਾ ਕਰਕੇ ਇੱਥੇ ਅਸੀਂ ਸ਼ੀਸ਼ੇ ਦੇ ਉਹਨੂੰ ਮਾਰ ਕੇ ਰੱਖਾਂਗੇ ਸੋਦਾ ਇਹਨਾਂ ਦਾ ਵੀ ਪਤਾ ਲੱਗੇ ਵੀ ਸਰਦਾਰ ਮਲਕੀਤ ਸਿੰਘ ਵੀ ਹੁਣੇ ਇਹ 2024 ਦੇ ਵਿੱਚ ਐਵਰੇਜ ਸਰ ਕੀਤੀ ਸੀ ਤੇ ਬੱਚਿਆਂ ਲਈ ਪ੍ਰੇਰਨਾ ਵੀ ਬਣੇ ਮੈਂ ਸਤਕਾਰਯੋਗ ਭੈਣ ਜੀ ਵੀ ਉਹਨਾਂ ਦੇ ਘਰੋਂ ਆਏ ਆ ਦੋਹਾਂ ਨੂੰ ਬਹੁਤ-ਬਹੁਤ ਵਧਾਈ ਦਿਨਾ ਕਾਮਨਾ ਕਰਦਾ ਗੁਰੂ ਸਾਹਿਬ ਜੀ ਦਾ ਨੂੰ ਦਿਓ ਰੋਕਤਾ ਤੰਦਰੁਸਤੀ ਨਾਮਦਾਨ ਬਖਸ਼ਿਸ਼ ਕਰਨਾ ਇਹ ਜਿਹੜੀਆਂ ਬਲੰਦੀਆਂ ਸਤਗੁਰੂ ਜੀ ਨੇ ਬਖਸ਼ ਕੀਤੀਆਂ ਲੰਮਾ ਸਾਹ ਕਰਕੇ ਹੁੰਦੀਆਂ ਨਹੀਂ ਤਾਂ ਮੈਂ ਦੇਖਦਾ ਛੋਟੀਆਂ ਜਿਹੜੀਆਂ ਅੱਜ ਕੱਲ੍ਹ ਚਾਹੀਦੇ ਨਹੀਂ ਹੋਣ ਉੱਥੇ ਲੋਕਾਂ ਦੇ ਸਾਹ ਸੋਤੇ ਜਾਂਦੇ ਆ ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਆ ਬਹੁਤ-ਬਹੁਤ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਨਾ ਵਾਹਿਗੁਰੂ ਕਿਉਂ ਕਿ ਇਹ ਜਿਹੜੇ ਇੱਕ ਹੋਇਆ ਜੋ ਕੁਝ ਵੀ ਹੋਇਆ ਵਾਹਿਗੁਰੂ ਨੇ ਕਰਾਇਆ ਤਾਂ ਮੈਂ ਚਾਹੁੰਦਾ ਸੀ ਮੇਰਾ ਆਪਣੇ ਮਨ ਦੀ ਤਮੰਨਾ ਸੀਗਾ ਜਿਵੇਂ ਕੋਈ ਪ੍ਰੋਸੈਕ ਫੈਮਿਲੀ ਦਾ ਆਪਣੇ ਕੋਲ ਪ੍ਰੋਸੈਕ ਸੰਭਾਲਣਾ ਚਾਹਦੇ ਹਾਂ ਜਿੱਥੇ ਜ਼ਿਆਦਾ ਬੱਚੇ ਦੇਖਣ ਉਹ ਚਾਹੁੰਦਾ ਸੀ ਮਰੀ ਮਨ ਦੀ ਇੱਛਾ ਸੀ ਇਹ ਇਹ ਤਾਂ ਕੋਈ ਬੈਸਿਕ ਨਹੀਂ ਹੈ ਜਿਹ ਹੈਗਾ ਕੋਈ ਵੀ ਇੱਕ तो पहले जब चार्ट में तो पहले भी वो तो डार एक माया ये निकल चुकी है ऐसे माल सॉरी आये आये होने ये फर्क नहीं पड़ने वाला कैसे समझ रहे थे तो हट बोलो जिधर मोटा वास्ते सारा कितनी की है ये है मई दो हज़ार चौवीस की थी यार नाइन डेट एक्सेक्ट डेट है नाइनटेन्थ ऑफ मई आठ बजके ਕਿੰਨੇ ਕਿਨੇ ਉਪਰਾਂ ਦਾ ਤੁਹਾਨੂੰ ਸਾਹਮਣਾ ਕਰਨ ਪਿਆ ਕਿੰਨਾ ਕੁ ਮੁਸ਼ਕਲ ਹੈ ਚੜ੍ਹਨਾ ਕਰਨਾ ਟਾਈਮ ਕੋ ਅਨੁਲੋਕ ਹੈ ਇਹ ਵੀ ਵਿਚ ਕੀ ਹੈ ਜੇ ਐਵਰੇਸਟ ਦਾ ਨੋ ਸੁਣਦੇ ਹੋ ਤੇ ਮਾਈਟਰਲ ਦਾ ਤੋਂ ਲੀ ਕਿਉਂਕਿ ਆਫਾਇਰ ਇਟਸ ਨਾਟ ਈਜ਼ੀ ਇਹਨੂੰ ਕੰਮ ਕੱਟੋ ਕੱਟ 4-5 ਸਾਲ ਦਾ ਸਾਈਕਲ ਹੁੰਦਾ ਹੈ ਚੜ੍ਹਨ ਦਾ ਪਰ ਵਾਹਿਗ ਨੂੰ ਮੈਂ ਆਪਣੀ ਗ੍ਰੇਡ ਸਰ ਕਰਾਈ ਆ ਕੋਈ ਬੇਸਿਕ ਟ੍ਰੇਨਿੰਗ ਨਹੀਂ ਕੋਈ ਐਡਵਾਂਸ ਟ੍ਰੇਨਿੰਗ ਨਹੀਂ ਪਤਾ ਨਹੀਂ ਵੀ ਕਰਵਾਉਣਾ ਸੀਗਾ ਕਿਉਂਕਿ ਸੋਇਆ ਨਹੀਂ ਸੀ ਕਰਲਾ ਬਹੁਤ ਬਹੁਤ ਟਰਾਈ ਕਰਦੇ ਨੇ ਉਹ ਲੱਖਾਂ ਨੂੰ ਟਰਾਈ ਕਰਦੇ ਆ ਦੇ ਹੁਣ ਤੱਕ ਪੰਜ 75 ਸਾਲਾਂ ਚ ਸਿਰਫ 600 ਕੁ ਬੰਦੇ ਜਿਹੜੇ ਇਸ ਪ੍ਰੋਗਰਾਮ ਕਰ ਰਹੇ ਨੇ 600 ਕੁ ਬੰਦੇ ਨੇ ਕਿੰਨੀ ਉਮਰ ਚ ਕੀਤੀ ਤੁਸੀਂ 50 ਤੇ ਹੀ ਹੈ 55 ਸਾਲ ਦੀ ਉਮਰ ਤੇ 67 600 ਕੁ ਬੰਦੇ ਨੇ ਕੀਤੀ ਆ ਉਹਦਾ ਕਾਰਨ ਨਹੀਂ ਆ ਵੀ ਸਾਡੀ ਆਰ ਕਾਪਾ ਹੈ ਆਕਸੀਜਨ ਇਹ ਹੈ ਕਿ 400 ਤੋਂ ਬਾਅਦ ਤੋਂ ਸਿਲੰਡਰ ਯੂਜ਼ ਕਰਨਾ ਹੀ ਕਰਨਾ ਹੈ ਤਾਂ ਸਿਲੰਡਰ ਯੂਜ਼ ਕਰਦਿਆਂ ਦਾ ਐਗਜ਼ੌਸਟ ਐਮੋਨੀਆ ਨੂੰ ਤੁਹਾਡੀ ਆਕਸੀਜਨ ਫਿਰ ਵੀ ਕੱਟਾ ਹੋ ਜਾਂਦਾ ਹੈ। ਤੇ ਇਹਨਾਂ ਕੇ 4 ਸਿਲੰਡਰ ਲੱਗ ਜਾਂਦੇ ਨੇ। ਕੋਈ ਐਸਾ ਸਮਾਂ ਆਇਆ ਵੀ ਜਦੋਂ ਤੁਹਾਨੂੰ ਯਾਦ ਰਹੇ ਭੁੱਲੇ ਰਹੇਗਾ ਬਸ ਇਹ ਚਾਹਤਾ ਹੈ ਕਿ ਤੁਸੀਂ ਤੁਹਾਨੂੰ ਮਾਉਂਟਰ ਇੰਸਟਾਲ ਕਰਾ ਦੇ। ਕਹੀਂ ਕਈ ਆਏ ਨੇ ਤੁਸੀਂ ਸੁਣੋ ਬਲਿਜ਼ਰ ਵਾਰੇ ਕਿ ਬਾਪ ਰੋਲ ਹੋ ਰਿਹਾ ਹੈ ਤੁਹਾਡੇ ਕਣਕਾ ਵੜੇ ਉੱਥੇ ਬਲਿਜ਼ਰਸ ਚੱਲਦੇ ਨੇ ਤੇ 8000 ਤੋਂ ਤਿੰਨ ਜਿਹੜੇ ਉਹਦਾ ਮੌਸਮ ਆ ਉਦਰੀ ਦੇਖਿਆ ਨਹੀਂ ਸੀਗਾ। ਸੁਣਿਆ ਜੀਗਾ ਵੀਡੀਓ ਟੇਪ ਨੂੰ ਦੇਖਦੇ ਰਹੇ ਆ YouTube ਤੇ ਪਰ ਪੂਰਾ ਫੈਕਟ ਉੱਚੀ ਆਖੀ ਪਤਾ ਲੱਗਦਾ ਮੇਰੇ ਬਲੇਜ਼ਰ ਲੱਗਦੇ ਨੇ ਥੋੜੇ ਤਾਂ ਤੁਹਾਨੂੰ ਕਈ ਕਿੰਨਾ ਕਿੰਨਾ ਸਮਾਧਨ ਸੱਤ ਨਹੀਂ ਆਵੇ ਪਤਾ ਨਹੀਂ ਲੱਗਦਾ ਮੇਰਾ ਕੀ ਹੋ ਗਿਆ ਵਾਪਰ ਗਿਆ ਜੀ ਲੈਗ ਮੈਨ ਨਾ ਕੋਈ ਆ ਤੇ ਮੇਰੇ ਐਰ ਫਾਜੇ ਵੀ ਇੱਥੇ ਰਹਿ ਗਈਆਂ ਐਵਰੇਜ ਜੀ ਨੀ ਨੀਦਆਂ ਨਹੀਂ ਜਿਹਨਾਂ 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 ਬੋਗ ਹਸ ਤੇ ਐਂਡ ਤਾਂ ਹੁਣ ਤਾਂ ਤੁਹਾਨੂੰ ਪ੍ਰਗਟੰਦੀ ਜਿਵੇਂ ਕਹਿੰਦੇ ਜੋ ਕੱਲ੍ਹ ਹੈ ਪ੍ਰਗਟੰਦੀ ਵਾਰਦੀ ਆ ਉਹ ਦਿਖਦੀ ਨਹੀਂ ਹੈ ਸੌਫਟ ਟਾਈਸ ਤੇ ਪਾ ਕੇ ਰਹਿ ਗਾ ਦਾ ਤੁਸੀਂ ਗੁਰਨਾਰਜ ਜੀ ਵੀ ਇਸਪੋਨੀਆ ਥੱਡੀ ਤੇ ਉਹ ਲੱਗਿਆ ਹੁਣ ਇਹੀ ਘਟਨਾ ਦੁਹਾ ਮੈਂ ਹੁੰਨੀ ਮੈਨੂੰ ਦਿੱਸੀ ਕਿ 22 ਮਈ ਨੂੰ ਉਹ ਰੇਜ ਟੁੱਟ ਗਿਆ ਰਿਸਰਟ ਥੱਲੇ ਲੱਗ ਗਿਆ ਕੌਮਚਾਰੇ ਹਰੇਕ ਵਾਪਸ ਨਹੀਂ ਆਏ ਉਹ ਮਿਸਿੰਗ ਕਿਹਾ ਜਾਂਦਾ ਕਿੰਨੇ ਲੋਕ ਸਿੱਕੇ ਤਰ ਦੇ ਨਾਲ ਉੱਤੇ ਇਹ ਐ ਨਾ ਹੁੰਦਾ ਵੀ ਜੀ ਇਹ ਪਰਮਿਟ ਇਸ਼ੂ ਹੁੰਦੇ ਨੇ ਸਾਡੇ ਜਿਹੜਾ ਪੈਂਦਾ ਹੈ ਰਿਸਰਟ ਹਨ ਤੇ ਇੱਕ ਤਰ੍ਹਾਂ ਦਾ ਇੱਕ ਤੁਸੀਂ ਸ਼ੇਰਪਾ ਹੁੰਦਾ ਸੀ ਉਹ ਗਾਈਡ ਕਹਿੰਦੇ ਮੈਂ ਤੁਹਾਡੀ ਲੈਂਗੁਏਜ ਪਰ ਉਹ ਹਾਈਲੀ ਟ੍ਰੇਨਡ ਹੁੰਦਾ ਕੋਈ ਦੁਨੇ ਜਾ ਰਿਹਾ ਮੈਂ ਵੈਸੇ ਜਿਵੇਂ ਕਿਸੇ ਯਾਤਰਾ ਜਾਂਦੇ ਹਾਂ ਇਕੱਠੇ ਹੋ ਜਾਂਦੇ ਹਾਂ ਐ ਕਲਾਈਮਰ ਇਕੱਠੇ ਬਣਦੇ ਨੇ ਹਾਂ ਹਰ ਇੱਕ ਨਹੀਂ ਜਾ ਰਿਹਾ ਹੁੰਦਾ ਕੋਈ ਕਿਥੋਂ ਮੁੜ ਜਾਂਦਾ ਕੋਈ ਕਿਥੋਂ ਮੁੜ ਜਾਂਦਾ ਕਿਛੇ ਛੋਟੇ ਜਿਹੇ ਮਿੰਟ ਕਿਤਾ ਹੈ ਇੱਕ ਮੰਗ ਦਾ ਪਸਟ ਚੜ੍ਹਨ ਦੀ ਕਿਤ ਸੋ ਪ੍ਰੇਰਣਾ ਮਿਲੀ ਹੈ ਇਹ ਇਹ ਵਾਹਿਗੁਰੂ ਨੇ ਕਰਵਾਇਆ ਸੀ ਇਹ ਕਾਰਸ਼ਾਲਾ ਕੋਈ ਜੱਟ ਸੀ ਕੁੰਭੂਗਲੇਸ਼ਰ ਐਕਟ ਤੋਂ ਮਤਲਬ ਵਰਡ ਪਾਸ ਚੜ੍ਹ ਕੇ ਜਾ ਰਿਹਾ ਤੁਸੀਂ ਗੂਗਲ ਕਰੋਗੇ ਕੁੰਭੂਗਲੇਸ਼ਰ ਦਾ ਤੇ ਵੌਲਸ ਨੇ ਸਿਰਵਾਸਿਸ ਨੇ ਜੇ ਕੁਝ ਵੀਡੀਓਸ ਤੇ ਲੈਡਰਸ ਦਾ ਕ੍ਰੋਸ ਕਰਨੀਆਂ ਪੈਂਦੀਆਂ ਨੇ ਉਹ 500 ਮੀਟਰ 150 ਮੀਟਰ ਡੂੰਘੀਆਂ ਹੁੰਦੀਆਂ ਡੇਢ ਡੇਢ ਕਿਲੋਮੀਟਰ ਤੱਕ ਤਾਂ ਉਹ ਕ੍ਰੋਸ ਕਰਦੇ ਆ ਤਾਂ ਆਮ ਉਹ ਬੰਦੇ ਵੀ ਕੋਈ ਵੀ ਬੰਦਾ ਡਰ ਜਾਂਦਾ ਪਰ ਜਿਹੜਾ ਬਾਹਰੀ ਗ੍ਰੂਪ ਨੇ ਵੀ ਮੈਪ ਦਾ ਟੈਕਟਾ ਸਿਮਾਂਚੂ ਤਾਂ ਉਹਦੇ ਕਰਕੇ ਇਹ ਹੋ ਸਕਿਆ ਮੈਨੂੰ ਨਹੀਂ ਮੈਨੂੰ ਸੁਸਭਾ ਵੀ ਮੈਂ ਕਰ ਮੈਂ ਕੀਤਾ ਇਹ ਤੇ ਤੁਸੀਂ ਇਹ ਸੇਜ ਦੇ ਵਿੱਚ ਮਾਉਂਟੇਨਸ ਤੇ ਚੜ੍ਹੇ ਹੋ ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਮਨੁੱਖ ਸੰਗਤੀ ਇਸ ਨੂੰ ਪਰਵਾਹ ਸ਼ਾਇਦ ਕਿਸ ਨੇ ਸਾ ਇਹ ਜਾਣਦੇ ਹੋਣਗੇ ਇਫ ਯੂ ਵਾਂਟ ਟੂ ਕਲਾਈਮ ਦੀ ਮਾਊਂਟੇਨ ਆਊਟਸਾਈਡ ਯੂ ਹੈਵ ਟੂ ਕਲਾਈਮ ਦੀ ਮਾਊਂਟੇਨ ਇਨਸਾਈਡ ਯੂ ਤੁਹਾਡੇ ਵਿੱਚ ਇੱਕ ਢਾਰ ਦਾ ਪਹਾੜ ਬਣਿਆ ਹੋਇਆ ਹੈ ਹਰ ਇੱਕ ਪਲ ਦਾ ਡਰ ਹੁੰਦਾ ਜੇ ਤੁਸੀਂ ਉਹਨੂੰ ਓਵਰਕਮ ਕਰ ਲਿਆ ਸ਼ਾਇਦ ਤੁਸੀਂ ਜੇ ਮਿਹਨਤ ਨਾਲ ਕੁਝ ਵੀ ਚੀਜ਼ ਕਰ ਸਕਦੇ ਹੋ ਇਹ ਇੱਕ ਘਣਾ ਸਮਾਂ ਤੁਹਾਨੂੰ ਚੈੱਕ ਕਰ ਆਪਣੇ ਜੀਤ ਕਰੋ ਜਿਹੜੀ ਥੋੜੀ ਟੈਸਟ ਹੈ ਯੂਨੀਵਰਸਿਟੀ ਦੇ ਵਿੱਚ ਹੈ ਇਹ ਇਸ ਆ ਮੋਡਲ ਨਹੀਂ ਹੈ ਇਹ ਸਮੇਂ ਇਹ ਡੋਨੇਟੀ ਕਰਨਾ ਚਾਹੁੰਦਾ ਸੀਗਾ ਬਸ ਤਾਂ ਮੇਰਾ ਬੇਟਾ ਹੈ ਜਿਹਦਾ ਫਸਟ ਸਿਕ ਟੂ ਵੀ ਇੰਡੀਅਨ ਲੈਫਟ ਹੈਂਡ ਨਿਊਜ਼ੀਲੈਂਡ ਆਰਮੀ ਹੈ ਲੈਫਟ ਸਿਕ ਹੋਇਆ ਹੋ ਸਾਫ ਸੂਟ ਤੇ ਪੂਰੀ ਵੀ ਕੈਜੂਅਲ ਦੇ ਅਸੀਂ ਇੱਕ ਫਰੇ ਕਰ ਬਣਾ ਰਹੇ ਹਾਂ ਪ੍ਰਿੰਟ ਬੋਰਡ ਅਕਸਰ ਪਰ ਮੈਂ ਚਾਹੁੰਦਾ ਸੀ ਕਿ ਇਹ ਜੀ ਜਗਰ ਕੀ ਜਾਵੇ ਜਿੱਥੇ ਸਾਰੇ ਸਟੂਡੈਂਟਸ ਦੇਖਣ ਜਾਦਾ ਉਹਨਾਂ ਨੂੰ ਦਰਸ਼ਨ ਹੋ ਸਕਦਾ ਸਾਹਿਬ ਜੀ ਕਿ ਹਾਂਜੀ ਮਿੱਤਰ ਕਰਤੀ ਹੈ ਤੇ ਇੱਕ ਨਾਮ ਹੀ ਹੈ ਕਰਨ ਸਕਦੇ ਹਾਂ ਸਿਕਮ ਬਹੁਤ ਵਧੀਆ ਲੱਗਿਆ ਤੇ ਮੈਂ ਚਾਹੁੰਦਾ ਵੀ ਇਸ ਸਪਾਈਸ ਕਲਾਸ ਵੀ ਕਿ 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 ਜਿਹੜੇ ਅਨ ਦੇ ਨਾਲ ਐਵਰੇਸਟ ਦਾ ਨਾਮ ਲੱਗਦਾ ਹੈਗਾ ਉਹਨਾਂ ਨੇ ਅੱਜ ਇਸ ਗੁਰੂਗਾਂਜ ਸਾਵੀ ਯੂਨੀਵਰਸਿਟੀ ਨੂੰ ਆਪਣੀ ਜਿਹੜੀ ਟਿੱਪ ਹੈਗੀ ਹੈ ਜਿਹਦੇ ਜਿਹੜੀ ਪਾ ਕੇ ਉਹ ਐਵਰੇਸਟ ਤੇ ਚੜੇ ਸੀ ਔਰ ਜਿਹੜਾ ਝੰਡਾ ਉਹਨਾਂ ਨੇ ਉੱਥੇ ਲਹਿਰਾਇਆ ਸੀ ਅੱਜ ਉਹ ਜਿਹੜਾ ਹੈਗਾ ਯੂਨੀਵਰਸਿਟੀ ਨੂੰ ਡੋਨੇਟ ਕੀਤਾ ਔਰ ਉਹ ਸਾਰਾ ਸਮਾਨ ਆਸੀ ਪ੍ਰਦਰਸ਼ਨੀ ਦੇ ਰੂਪ ਵਿੱਚ ਯੂਨੀਵਰਸਿਟੀ ਦੇ ਵਿੱਚ ਲਾਇਆ ਤਾਂ ਕਿ ਬੱਚੇ ਦੇਖਣ ਔਰ ਬੱਚੇ ਦੇਖ ਕੇ ਉਸ ਤੋਂ ਜਿਹੜਾ ਹੈਗਾ ਉਤਸ਼ਾਹ ਲੈਣ ਪ੍ਰਾਪਤੀ ਵੇਚਣੇ ਅਤੇ ਖੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز